ਦੂਸਰੇ ਤੀਸਰੇ ਜਿਹੜੇ ਬੰਦੇ ਨੂੰ ਜਾਂ ਲੇਡੀਜ਼ ਨੂੰ ਬਲੱਡ ਪ੍ਰੈਸ਼ਰ ਦੀ ਸ਼ਿਕਾਇਤ ਆ। ਵੱਡੀ ਤਾਦਾਦ ਵਿੱਚ ਲੋਕ ਬੀਪੀ ਦੀਆਂ ਗੋਲੀਆਂ ਖਾ ਰਹੇ ਆ, ਉਹਨਾਂ ਤੋਂ ਅੱਜ ਆਪਾਂ ਛੁਟਕਾਰਾ ਦਵਾਵਾਂਗੇ।
ਠੀਕ ਹੈ,
ਅਲਾਮਤਾਂ ਦੀ ਫਰੂਕੀ ਸਾਹਿਬ ਗੱਲ ਕਰੀਏ, ਇਹਦੇ ਵਿੱਚ ਜਿੱਦਾਂ ਸਭ ਤੋਂ ਪਹਿਲਾ ਸਾਈਨ ਜਿਹੜਾ ਬਾਡੀ ਦਿੰਦੀ ਸਿਰ ਦਰਦ, ਚੱਕਰ ਆਉਂਦੇ ਆ, ਸਾਹ ਫੁੱਲਣਾ, ਜਿੱਦਾਂ ਛਾਤੀ ਵਿੱਚ ਦਰਦ, ਤੇ ਜਿੱਦਾਂ ਦਿਲ ਦੀ ਧੜਕਣ ਵੱਧ ਜਾਣੀ, ਚਿਹਰੇ ਦਾ ਜਿੱਦਾਂ ਲਾਲ ਹੋ ਜਾਣਾ, ਤੇ ਨੀਂਦ ਨਾ ਆਉਣੀ, ਜਿੱਦਾਂ ਅੱਖਾਂ ਤੇ ਜ਼ੋਰ ਪੈਣੀ ਜ਼ੋਰ ਪੈਣਾ, ਜਾਂ ਕੁਝ ਲੋਕਾਂ ਦਾ ਬੀਪੀ ਵੱਧ ਰਿਹਾ ਹੁੰਦਾ ਤੇ ਉਹ ਹੌਲੀ ਹੌਲੀ ਉਹਨਾਂ ਨੂੰ ਪਤਾ ਲੱਗਦਾ ਸਾਡੀ ਨਿਗਾਹ ਕਿਉਂ ਘੱਟ ਰਹੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਜਦੋਂ ਨਜ਼ਰ ਦੀ ਐਨਕ ਵੱਲ ਜਾਂਦੇ ਵੀ ਨਜ਼ਰ ਦੀ ਐਨਕ ਲਵਾਈਏ, ਪਰ ਉਦੋਂ ਉਸ ਵੇਲੇ ਜੇ ਕੋਈ ਸਿਆਣਾ ਡਾਕਟਰ ਹੋਵੇ ਤਾਂ ਪਹਿਲਾਂ ਬੀਪੀ ਹੀ ਚੈੱਕ ਕਰਦਾ ਵੀ ਤੁਹਾਡਾ ਬੀਪੀ ਤਾਂ ਨਹੀਂ ਵੱਧ ਰਿਹਾ। ਜੇ ਬੀਪੀ ਲੰਬੇ ਸਮੇਂ ਤੋਂ ਵੱਧ ਰਿਹਾ, ਉਹਦੇ ਨਾਲ ਵੀ ਫਰੂਕੀ ਸਾਹਿਬ ਨਿਗਾਹ ਘੱਟ ਜਾਂਦੀ।
ਹੂੰ,
ਬਾਡੀ ਕੋਈ ਸਿੰਪਟਮ ਨਹੀਂ ਦਿੰਦੀ, ਜਿੰਨੇ ਆਪਾਂ ਹੁਣ ਲੱਛਣ ਦੱਸੇ ਇਹਨਾਂ ਵਿੱਚੋਂ ਕੋਈ ਵੀ ਲੱਛਣ ਨਜ਼ਰ ਨਹੀਂ ਆਉਂਦਾ, ਪਰ ਉਹ ਬੀਪੀ ਵਧਿਆ ਹੁੰਦਾ, ਉਹਨੂੰ ਸਾਇਲੈਂਟ ਬੀਪੀ ਕਹਿ ਦਿੰਦੇ ਆ। ਪਰ ਉਹ ਜ਼ਿਆਦਾ ਖਤਰਨਾਕ ਹੁੰਦਾ ਜਿਹੜਾ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਮੇਰਾ ਬੀਪੀ ਵੱਧ ਰਿਹਾ ਜਾਂ ਕੀ ਹੋ ਰਿਹਾ।
ਓਕੇ,
ਉਹ ਇੱਕ ਦਿਨ ਸਾਇਲੈਂਟ ਕਿਲਰ ਦੇ ਨਾਮ ਤੇ ਜਾਣਿਆ ਜਾਂਦਾ। ਸਾਇਲੈਂਟ ਬੀਪੀ ਜਿਹੜਾ ਬਹੁਤ ਜ਼ਿਆਦਾ ਖਤਰਨਾਕ ਹੁੰਦਾ। ਆਪਾਂ ਦੇਖਿਆ ਅਚਾਨਕ ਹੀ ਘਰਾਂ ਦੇ ਵਿੱਚ ਹਾਰਟ ਅਟੈਕ ਕਿਸੇ ਨੂੰ ਹੋ ਜਾਂਦਾ ਤੇ ਉਹਦੇ ਘਰਦਿਆਂ ਨੂੰ ਜਦੋਂ ਆਪਾਂ ਪੁੱਛਦੇ ਵੀ ਆ ਵੀ ਪਹਿਲਾਂ ਵੀ ਕਦੇ ਕੁਝ ਹੋਇਆ, ਕਹਿੰਦੇ ਅੱਜ ਤੱਕ ਕਦੇ ਕੁਝ ਹੋਇਆ ਹੀ ਨਹੀਂ, ਨਾ ਧੜਕਣ ਵਧੀ ਹੈ, ਨਾ ਕਦੇ ਸਿਰ ਦਰਦ ਹੋਇਆ, ਨਾ ਇਹਨੇ ਕਦੇ ਗੁੱਸਾ ਹੀ ਕੀਤਾ, ਪਰ ਅਚਾਨਕ ਜਿਹੜਾ ਬੀਪੀ ਦੋ ਸੌ ਤੋਂ ਪਾਰ ਚਲਿਆ ਗਿਆ, ਹਾਰਟ ਅਟੈਕ ਹੋ ਗਿਆ।
ਹੂੰ,
ਪਰ ਉਹਦਾ ਬੀਪੀ ਪਹਿਲਾਂ ਵੀ ਵੱਧ ਰਿਹਾ ਹੁੰਦਾ, ਉਹ ਆਪਾਂ ਦੇਖਦੇ ਨਹੀਂ ਹੈਗੇ, ਨਾ ਹੀ ਪਤਾ ਲੱਗਦਾ ਜੀ।
ਓਕੇ, ਨਾ ਹੀ ਪਤਾ ਲੱਗਦਾ ਜੀ, ਪਤਾ ਵੀ ਨਹੀਂ ਲੱਗਦਾ ਜੀ। ਜੀ ਜੀ,
ਹਾਂਜੀ ਹਾਂਜੀ। ਨਹੀਂ, ਗੋਲੀਆਂ ਨਾਲ ਬੀਪੀ ਫਰੂਕੀ ਸਾਹਿਬ ਨਹੀਂ ਹੱਲ ਹੁੰਦਾ। ਜਿੱਦਾਂ ਵੀ ਕੋਈ ਬੰਦਾ ਗੋਲੀ ਸ਼ੁਰੂ ਕਰ ਲੈਂਦਾ ਹੈਗਾ, ਪਹਿਲਾਂ ਆਪਾਂ ਕੁਝ ਵੀਡੀਓ ਦੇ ਵਿੱਚ ਬੀਪੀ ਦਾ ਖਾਸ ਤੌਰ ਤੇ ਬਹੁਤ ਡੀਪਲੀ ਜਾਣਕਾਰੀ ਦਿੱਤੀ ਹੈ। ਜਿਹੜੇ ਲੋਕ ਬੀਪੀ ਦੀਆਂ ਗੋਲੀਆਂ ਖਾ ਲੈਂਦੇ ਆ, ਦੋ ਦੋ ਚਾਰ ਚਾਰ ਪੰਜ ਪੰਜ ਸਾਲ ਦੇ ਵਿੱਚ ਡਰਨਾ ਸ਼ੁਰੂ ਕਰ ਦਿੰਦੇ ਆ, ਧੜਕਣ ਵਧਣੀ ਸ਼ੁਰੂ ਹੋ ਜਾਂਦੀ ਆ, ਤੇ ਜਿੱਦਾਂ ਉਹਨਾਂ ਨੂੰ ਗੁੱਸਾ ਜ਼ਿਆਦਾ ਆਉਣਾ ਸ਼ੁਰੂ ਹੋ ਜਾਂਦਾ, ਹਾਰਟ ਦੀ ਪ੍ਰੋਬਲਮ ਆ ਜਾਂਦੀ ਹੈ।
ਹੂੰ, ਹਾਂ ਹਾਂ, ਹੂੰ
ਜ਼ਿਆਦਾਤਰ ਅਸੀਂ ਮਾਮਲੇ ਦੇਖੇ ਜਿਹੜੇ ਪੰਜ ਸੱਤ ਦਸ ਸਾਲ ਬੀਪੀ ਦੀ ਗੋਲੀ ਖਾਂਦੇ ਹੈਗੇ, ਉਹਨਾਂ ਨੂੰ ਸ਼ੂਗਰ ਜਿਹੜੀ ਹੋ ਜਾਂਦੀ ਹੈ, ਹੰਡਰਡ ਪਰਸੈਂਟ ਉਹਨਾਂ ਨੂੰ ਸ਼ੂਗਰ ਦਾ ਖਤਰਾ ਰਹਿੰਦਾ।
ਹੂੰ,
ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ, ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅੱਜ ਆਪਾਂ ਫਰੂਕੀ ਸਾਹਿਬ ਗੱਲ ਕਰਾਂਗੇ ਹਾਈ ਬਲੱਡ ਪ੍ਰੈਸ਼ਰ ਦੀ।
ਬੀਪੀ, ਓਕੇ, ਮਤਲਬ
ਹਾਂਜੀ, ਹਰ ਇੱਕ ਦੂਸਰੇ ਤੀਸਰੇ ਜਿਹੜੇ ਬੰਦੇ ਨੂੰ ਜਾਂ ਲੇਡੀਜ਼ ਨੂੰ ਬਲੱਡ ਪ੍ਰੈਸ਼ਰ ਦੀ ਸ਼ਿਕਾਇਤ ਆ।
ਹੂੰ,
ਕਾਫੀ ਜਿਹੜੇ ਵੱਡੀ ਤਾਦਾਦ ਵਿੱਚ ਲੋਕ ਬੀਪੀ ਦੀਆਂ ਗੋਲੀਆਂ ਖਾ ਰਹੇ ਆ, ਉਹਨਾਂ ਤੋਂ ਅੱਜ ਆਪਾਂ ਛੁਟਕਾਰਾ ਦਵਾਵਾਂਗੇ ਤੇ ਉਹਦੀਆਂ ਅਲਾਮਤਾਂ ਬਾਰੇ ਵੀ ਲੋਕਾਂ ਨੂੰ ਦੱਸਾਂਗੇ।
ਠੀਕ ਹੈ, ਠੀਕ ਹੈ,
ਅਲਾਮਤਾਂ ਦੀ ਫਰੂਕੀ ਸਾਹਿਬ ਗੱਲ ਕਰੀਏ, ਇਹਦੇ ਵਿੱਚ ਜਿੱਦਾਂ ਸਭ ਤੋਂ ਪਹਿਲਾ ਸਾਈਨ ਜਿਹੜਾ ਬਾਡੀ ਦਿੰਦੀ ਸਿਰ ਦਰਦ, ਤੇ ਚੱਕਰ ਆਉਂਦੇ ਆ, ਸਾਹ ਫੁੱਲਣਾ, ਜਿੱਦਾਂ ਛਾਤੀ ਵਿੱਚ ਦਰਦ, ਤੇ ਜਿੱਦਾਂ ਦਿਲ ਦੀ ਧੜਕਣ ਵੱਧ ਜਾਣੀ, ਚਿਹਰੇ ਦਾ ਜਿੱਦਾਂ ਲਾਲ ਹੋ ਜਾਣਾ, ਤੇ ਨੀਂਦ ਨਾ ਆਉਣੀ, ਜਿੱਦਾਂ ਅੱਖਾਂ ਤੇ ਜ਼ੋਰ ਪੈਣੀ ਜ਼ੋਰ ਪੈਣਾ, ਜਾਂ ਕੁਝ ਲੋਕਾਂ ਦਾ ਬੀਪੀ ਵੱਧ ਰਿਹਾ ਹੁੰਦਾ ਤੇ ਉਹ ਹੌਲੀ ਹੌਲੀ ਉਹਨਾਂ ਨੂੰ ਪਤਾ ਲੱਗਦਾ ਸਾਡੀ ਨਿਗਾਹ ਕਿਉਂ ਘੱਟ ਰਹੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਹੂੰ, ਠੀਕ ਹੈ, ਠੀਕ ਹੈ, ਠੀਕ ਹੈ,
ਜਦੋਂ ਨਜ਼ਰ ਦੀ ਐਨਕ ਵੱਲ ਜਾਂਦੇ ਵੀ ਨਜ਼ਰ ਦੀ ਐਨਕ ਲਵਾਈਏ, ਪਰ ਉਦੋਂ ਉਸ ਵੇਲੇ ਜੇ ਕੋਈ ਸਿਆਣਾ ਡਾਕਟਰ ਹੋਵੇ ਤਾਂ ਪਹਿਲਾਂ ਬੀਪੀ ਹੀ ਚੈੱਕ ਕਰਦਾ ਵੀ ਤੁਹਾਡਾ ਬੀਪੀ ਤਾਂ ਨਹੀਂ ਵੱਧ ਰਿਹਾ। ਜੇ ਬੀਪੀ ਲੰਬੇ ਸਮੇਂ ਤੋਂ ਵੱਧ ਰਿਹਾ, ਉਹਦੇ ਨਾਲ ਵੀ ਫਰੂਕੀ ਸਾਹਿਬ ਨਿਗਾਹ ਘੱਟ ਜਾਂਦੀ।
ਹੂੰ,
ਬਾਡੀ ਕੋਈ ਸਿੰਪਟਮ ਨਹੀਂ ਦਿੰਦੀ, ਜਿੰਨੇ ਆਪਾਂ ਹੁਣ ਲੱਛਣ ਦੱਸੇ ਇਹਨਾਂ ਵਿੱਚੋਂ ਕੋਈ ਵੀ ਲੱਛਣ ਨਜ਼ਰ ਨਹੀਂ ਆਉਂਦਾ, ਪਰ ਉਹ ਬੀਪੀ ਵਧਿਆ ਹੁੰਦਾ, ਉਹਨੂੰ ਸਾਇਲੈਂਟ ਬੀਪੀ ਕਹਿ ਦਿੰਦੇ ਆ। ਪਰ ਉਹ ਜ਼ਿਆਦਾ ਖਤਰਨਾਕ ਹੁੰਦਾ ਜਿਹੜਾ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਮੇਰਾ ਬੀਪੀ ਵੱਧ ਰਿਹਾ ਜਾਂ ਕੀ ਹੋ ਰਿਹਾ।
ਓਕੇ,
ਉਹ ਇੱਕ ਦਿਨ ਸਾਇਲੈਂਟ ਕਿਲਰ ਦੇ ਨਾਮ ਤੇ ਜਾਣਿਆ ਜਾਂਦਾ। ਸਾਇਲੈਂਟ ਬੀਪੀ ਜਿਹੜਾ ਬਹੁਤ ਜ਼ਿਆਦਾ ਖਤਰਨਾਕ ਹੁੰਦਾ। ਆਪਾਂ ਦੇਖਿਆ ਅਚਾਨਕ ਹੀ ਘਰਾਂ ਦੇ ਵਿੱਚ ਹਾਰਟ ਅਟੈਕ ਕਿਸੇ ਨੂੰ ਹੋ ਜਾਂਦਾ ਤੇ ਉਹਦੇ ਘਰਦਿਆਂ ਨੂੰ ਜਦੋਂ ਆਪਾਂ ਪੁੱਛਦੇ ਵੀ ਆ ਵੀ ਪਹਿਲਾਂ ਵੀ ਕਦੇ ਕੁਝ ਹੋਇਆ, ਕਹਿੰਦੇ ਅੱਜ ਤੱਕ ਕਦੇ ਕੁਝ ਹੋਇਆ ਹੀ ਨਹੀਂ, ਨਾ ਧੜਕਣ ਵਧੀ ਹੈ, ਨਾ ਕਦੇ ਸਿਰ ਦਰਦ ਹੋਇਆ, ਨਾ ਇਹਨੇ ਕਦੇ ਗੁੱਸਾ ਹੀ ਕੀਤਾ, ਪਰ ਅਚਾਨਕ ਜਿਹੜਾ ਬੀਪੀ ਦੋ ਸੌ ਤੋਂ ਪਾਰ ਚਲਿਆ ਗਿਆ, ਹਾਰਟ ਅਟੈਕ ਹੋ ਗਿਆ।
ਹੂੰ।
ਪਰ ਉਹਦਾ ਬੀਪੀ ਪਹਿਲਾਂ ਵੀ ਵੱਧ ਰਿਹਾ ਹੁੰਦਾ, ਉਹ ਆਪਾਂ ਦੇਖਦੇ ਨਹੀਂ ਹੈਗੇ, ਨਾ ਹੀ ਪਤਾ ਲੱਗਦਾ ਜੀ।
ਜੀ, ਨਾ ਹੀ ਪਤਾ ਲੱਗਦਾ ਜੀ, ਪਤਾ ਵੀ ਨਹੀਂ ਲੱਗਦਾ ਜੀ। ਜੀ ਜੀ।
ਹਾਂਜੀ ਹਾਂਜੀ। ਨਹੀਂ, ਗੋਲੀਆਂ ਨਾਲ ਬੀਪੀ ਫਰੂਕੀ ਸਾਹਿਬ ਨਹੀਂ ਹੱਲ ਹੁੰਦਾ। ਜਿੱਦਾਂ ਵੀ ਕੋਈ ਬੰਦਾ ਗੋਲੀ ਸ਼ੁਰੂ ਕਰ ਲੈਂਦਾ ਹੈਗਾ, ਪਹਿਲਾਂ ਆਪਾਂ ਕੁਝ ਵੀਡੀਓ ਦੇ ਵਿੱਚ ਬੀਪੀ ਦਾ ਖਾਸ ਤੌਰ ਤੇ ਬਹੁਤ ਡੀਪਲੀ ਜਾਣਕਾਰੀ ਦਿੱਤੀ ਹੈ। ਜਿਹੜੇ ਲੋਕ ਬੀਪੀ ਦੀਆਂ ਗੋਲੀਆਂ ਖਾ ਲੈਂਦੇ ਆ, ਦੋ ਦੋ ਚਾਰ ਚਾਰ ਪੰਜ ਪੰਜ ਸਾਲ ਦੇ ਵਿੱਚ ਡਰਨਾ ਸ਼ੁਰੂ ਕਰ ਦਿੰਦੇ ਆ, ਧੜਕਣ ਵਧਣੀ ਸ਼ੁਰੂ ਹੋ ਜਾਂਦੀ ਆ, ਤੇ ਜਿੱਦਾਂ ਉਹਨਾਂ ਨੂੰ ਗੁੱਸਾ ਜ਼ਿਆਦਾ ਆਉਣਾ ਸ਼ੁਰੂ ਹੋ ਜਾਂਦਾ, ਹਾਰਟ ਦੀ ਪ੍ਰੋਬਲਮ ਆ ਜਾਂਦੀ ਹੈ।
ਹੂੰ। ਹਾਂ ਹਾਂ। ਹੂੰ ਹੂੰ
ਤੇ ਬਾਕੀ ਜ਼ਿਆਦਾਤਰ ਅਸੀਂ ਮਾਮਲੇ ਦੇਖੇ ਜਿਹੜੇ ਪੰਜ ਸੱਤ ਦਸ ਸਾਲ ਬੀਪੀ ਦੀ ਗੋਲੀ ਖਾਂਦੇ ਹੈਗੇ, ਉਹਨਾਂ ਨੂੰ ਸ਼ੂਗਰ ਜਿਹੜੀ ਹੋ ਜਾਂਦੀ ਹੈ, ਹੰਡਰਡ ਪਰਸੈਂਟ ਉਹਨਾਂ ਨੂੰ ਸ਼ੂਗਰ ਦਾ ਖਤਰਾ ਰਹਿੰਦਾ।
ਹੂੰ ਹੂੰ
ਬਾਕੀ ਦਸ ਕੁ ਪਰਸੈਂਟ ਲੋਕ ਹੈ ਜਿਨ੍ਹਾਂ ਨੂੰ ਬੀਪੀ ਦੇ ਨਾਲ ਸ਼ੂਗਰ ਨਹੀਂ ਹੁੰਦੀ, ਬਾਕੀ ਨੱਬੇ ਪਰਸੈਂਟ ਲੋਕ ਜਿਹੜੇ ਸ਼ੂਗਰ ਦੀ ਲਪੇਟ 'ਚ ਵੀ ਆ ਜਾਂਦੇ। ਇਹ ਇੱਕ ਤਾਂ ਫਰੂਕੀ ਸਾਹਿਬ ਇਹ ਵੀ ਹੈਗਾ ਵੀ ਜਦੋਂ ਕੋਈ ਪੇਸ਼ੈਂਟ ਨੂੰ ਬੀਪੀ ਵੱਧਦਾ, ਉਹਨੂੰ ਡਾਕਟਰ ਡਾਇਰੈਕਟ ਜਦੋਂ ਪਹਿਲੀ ਵਾਰ ਦੇ ਵਿੱਚ ਜਿਹੜਾ ਬੀਪੀ ਦੀ ਗੋਲੀ ਦਾ ਪੱਤਾ ਫੜਾ ਕੇ ਕਹਿ ਦਿੰਦੇ ਆ ਵੀ ਤੂੰ ਖਾਣਾ ਖਾਣਾ ਭੁੱਲ ਜਾਈਂ, ਪਰ ਤੂੰ ਗੋਲੀ ਖਾਣੀ ਨਹੀਂ ਭੁੱਲਣੀ, ਕਿਉਂਕਿ ਉਹਦੇ ਮਨ 'ਚ ਪਹਿਲਾਂ ਬੈਠ ਉਹਨੂੰ ਬਿਠਾ ਦਿੰਦੇ ਵੀ ਸਾਰੀ ਉਮਰ ਇਹ ਖਾਣੀ ਪੈਣੀ ਹੈ।
ਹੂੰ। ਹਾਂ, ਐਂ ਕਹਿੰਦੇ ਨੇ ਜੀ। ਠੀਕ ਹੈ।
ਫਿਰ ਉਹਦੇ ਨਾਲ ਉਹ ਜਦੋਂ ਖਾਣੀ ਸ਼ੁਰੂ ਕਰ ਦਿੰਦਾ ਹੈਗਾ ਤੇ ਬੀਪੀ ਦੀ ਗੋਲੀ ਸਵੇਰੇ ਸ਼ਾਮ ਖਾਂਦਾ, ਉਹਦੇ ਤੇ ਹਾਰਟ, ਕਿਡਨੀ, ਲੀਵਰ ਤੇ ਬਹੁਤ ਜ਼ਿਆਦਾ ਜਿਹੜਾ ਇਫੈਕਟ ਪੈਂਦਾ ਹੈ। ਸ਼ੂਗਰ ਵੀ ਹੋ ਜਾਂਦੀ ਜਦੋਂ ਫਰੂਕੀ ਸਾਹਿਬ, ਜਦੋਂ ਬੀਪੀ ਦੀ ਗੋਲੀ ਨੇ ਤੁਹਾਡਾ ਲੀਵਰ ਫੈਟੀ ਕਰਤਾ, ਭੁੱਖ ਲੱਗਣੀ ਤੁਹਾਨੂੰ ਘਟ ਗਈ, ਜਦੋਂ ਲੀਵਰ ਫੈਟੀ ਹੋ ਜਾਂਦਾ ਫਿਰ ਫਰੂਕੀ ਸਾਹਿਬ ਸ਼ੂਗਰ ਤਾਂ ਨਾਲ ਦੀ ਨਾਲ ਹੋ ਜਾਂਦੀ ਹੈ।
ਹੂੰ ਹੂੰ ਹੂੰ। ਠੀਕ ਹੈ।
ਤੇ ਸ਼ੂਗਰ ਦੇ ਨਾਲ ਫਿਰ ਜਦੋਂ ਸ਼ੂਗਰ ਦੀਆਂ ਗੋਲੀਆਂ ਸ਼ੁਰੂ ਕਰ ਦਿੰਦੇ, ਤੁਹਾਨੂੰ ਫਿਰ ਪਤਾ ਹੀ ਕਿੰਨੀਆਂ ਅਲਾਮਤਾਂ ਸ਼ੁਰੂ ਹੋ ਜਾਂਦੀਆਂ, ਕੋਈ ਪੈਰ ਸੁੰਨ ਹੋਣੇ ਸ਼ੁਰੂ ਹੋ ਜਾਂਦੇ ਆ, ਵੀਕਨੈਸ ਬਾਡੀ ਦੇ ਵਿੱਚ ਆਉਣੀ ਸ਼ੁਰੂ ਹੋ ਜਾਂਦੀ ਹੈ, ਫਿਰ ਹੌਲੀ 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 ਜਿਹੜਾ ਕ੍ਰੀਏਟੀਨਾਈਨ ਵਧਣਾ ਸ਼ੁਰੂ ਹੋ ਜਾਂਦਾ ਤੇ ਅੱਗੇ ਜਿਹੜੀ ਹੈਗੀ ਕਿਡਨੀਆਂ ਦੀ ਸਮੱਸਿਆ ਆ ਜਾਂਦੀ ਹੈ। ਬਿਲਕੁਲ ਹੈਗਾ ਜੀ ਆਪਣੇ ਕੋਲ ਸ਼ੂਗਰ ਦਾ ਵੀ, ਹਾਰਟ ਦਾ ਵੀ, ਜਿੱਦਾਂ ਤੇ ਬੀਪੀ ਦਾ ਤਾਂ ਬਹੁਤ ਸੌਖਾ ਹੱਲ ਹੈਗਾ।
ਅੱਛਾ।
ਜਿਹੜੇ ਲੋਕ ਕਹਿੰਦੇ ਬੀਪੀ ਦੀ ਗੋਲੀ ਖਾਣੀ ਪੈਣੀ ਹੈ, ਤਾਂ ਆਪਣੇ ਕੋਲੇ ਪੱਕਾ ਹੱਲ ਹੈਗਾ ਜਿਹੜਾ ਬੀਪੀ ਨੂੰ ਆਪਾਂ ਜਿਹੜਾ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਕੰਟਰੋਲ ਕਰ ਦਿੰਦੀ ਸਾਡੀ ਜਿਹੜੀ ਇਹ ਇਲੈਕਟ੍ਰੋਪੈਥੀ ਕਿੱਟ।
ਹੂੰ। ਕੀ ਹੋਵੇ?
ਜਿੰਨਾ ਮਰਜ਼ੀ ਪੁਰਾਣਾ ਬੀਪੀ ਹੋਵੇ। ਫਰੂਕੀ ਸਾਹਿਬ, ਇੱਕ ਹੋਰ ਮੈਂ ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਿੰਦਾ, ਲੋਕ ਕਹਿੰਦੇ ਨਾ ਵੀ ਪੱਚੀ ਤੋਂ ਤੀਹ ਮਿੰਟ ਜਾਂ ਅੱਧੇ ਘੰਟੇ ਦੇ ਵਿੱਚ ਗੋਲੀ ਬੀਪੀ ਨੂੰ ਨਾਰਮਲ ਕਰਦੀ ਹੈ। ਇੱਕ ਆ ਸਾਡਾ ਜਿਹੜਾ ਜਟਾ ਮਾਸੀ ਦਾ ਅਰਕ ਹੈਗਾ ਵਾ, ਜਟਾ ਮਾਸੀ ਦਾ ਅਰਕ ਹੈ, ਇਹ ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ ਆਪ ਜੇ ਤੁਰੇ ਜਾਂਦੇ ਹੁਣ ਤੁਸੀਂ ਸ਼ੀਸ਼ੀ ਨਾਲ ਲੈ ਜਾਓ, ਜੇ ਕਿਸੇ ਦਾ ਬਲੱਡ ਪ੍ਰੈਸ਼ਰ ਵੱਧਦਾ ਹੋਵੇ ਤਾਂ ਜੀਭ ਤੇ ਇਹਦੀਆਂ ਪੰਜ ਬੂੰਦਾਂ ਪਾ ਦਿਓ, ਪੰਜ ਮਿੰਟ ਬਾਅਦ ਚੈੱਕ ਕਰੋਗੇ ਤੇ ਬੀਪੀ ਬਿਲਕੁਲ ਨਾਰਮਲ ਹੋਊਗਾ।
ਕਾਹਦਾ ਜੀ? ਅੱਛਾ ਜੀ।
ਬਿਲਕੁਲ ਬਿਲਕੁਲ। ਹੁਣ ਤਾਂ ਜੀ ਦੇਖੋ ਇਲੈਕਟ੍ਰੋਪੈਥੀ ਨੇ ਵੀ ਬਹੁਤ ਜ਼ਿਆਦਾ ਤਰੱਕੀ ਕੀਤੀ ਹੈਗੀ ਆ, ਮਾਡਰਨ ਮੈਡੀਕਲ ਸਾਇੰਸ ਨਾਲੋਂ ਅੱਗੇ ਜਾ ਰਹੀ ਹੈਗੀ ਹੈ।
ਠੀਕ ਹੈ। ਠੀਕ ਹੈ।
ਇਹਦਾ ਸਾਈਡ ਇਫੈਕਟ ਵੀ ਕੋਈ ਨਹੀਂ ਹੈਗਾ। ਜਿੱਦਾਂ ਆਪਣੇ ਕੋਲ ਹਾਰਟ ਦੇ ਪੇਸ਼ੈਂਟ ਵੇਖੋ ਲੱਖਾਂ ਤਾਦਾਦ ਦੇ ਵਿੱਚ ਬਚ ਗਏ ਹੈਗੇ, ਕਿਸੇ ਨੂੰ ਕਿਸੇ ਨੂੰ ਹਾਰਟ ਟਰਾਂਸਪਲਾਂਟ ਲਈ ਕਿਹਾ, ਕਿਸੇ ਦਾ ਵਾਲਵ ਸੁੰਗੜਿਆ ਸੀ, ਕਿਸੇ ਦੀ ਬਲੋਕੇਜ ਸੀਗੀ, ਕਿਸੇ ਦੀ ਧੜਕਣ ਵੱਧ ਰਹੀ ਸੀ, ਚੈਸਟ ਪੇਨ ਹੋ ਰਹੀ ਸੀ। ਦੇਖੋ ਦਸ ਦਸ ਪੰਜ ਪੰਜ ਦਿਨ ਦੇ ਵਿੱਚ ਕਿੰਨੇ ਤੁਹਾਨੂੰ ਟੈਸਟੀਮੋਨੀਅਲ ਆਏ ਹੈਗੇ, ਲੋਕ ਠੀਕ ਹੋਏ ਆ, ਇੱਕ ਦੂਜੇ ਨਾਲ ਲੈ ਕੇ ਲੋਕ ਆ ਰਹੇ ਆ।
ਹੂੰ। ਜੀ ਜੀ ਜੀ। ਹੂੰ।
ਉਸੇ ਤਰ੍ਹਾਂ ਫਰੂਕੀ ਸਾਹਿਬ ਪੰਜ ਤੋਂ ਦਸ ਮਿੰਟ ਦੇ ਵਿੱਚ ਵਿੱਚ ਇਹ ਬੀਪੀ ਨੂੰ ਜੀਭ ਤੇ ਪੰਜ ਬੂੰਦਾਂ ਪਾਉਣ ਨਾਲ ਨਾਰਮਲ ਕਰ ਦੂ। ਇਹ ਕਿਉਰ ਬੀਪੀ, ਫਰੂਕੀ ਸਾਹਿਬ, ਇਹਦੇ ਉੱਪਰ ਪਤਾ ਕਿਉਂ ਨਾਮ ਲਿਖਿਆ ਬੀਪੀ ਕੇਅਰ ਨਹੀਂ, ਨਾਮ ਬੀਪੀ ਠੀਕ ਹੈ, ਬੀਪੀ ਨੂੰ ਕਿਉਰ ਕਰਦੀ ਹੈ ਕਿ ਬੀਪੀ ਤੋਂ ਹਮੇਸ਼ਾ ਲਈ ਛੁਟਕਾਰਾ। ਪੰਦਰਾਂ ਦਿਨ ਦੇ ਵਿੱਚ ਵਿੱਚ ਜਿਹੜਾ ਹੈਗਾ ਬੀਪੀ ਨੂੰ ਬਿਲਕੁਲ ਬੈਲੈਂਸ ਕਰ ਦਿੰਦੀ, ਗੋਲੀਆਂ ਬੰਦ ਕਰ ਦਿੰਦੇ ਤੇ ਦੋ ਕੁ ਮਹੀਨੇ ਅਸੀਂ ਮੈਡੀਸਨ ਇਹ ਜਿਹੜੀ ਯੂਜ਼ ਕਰਵਾਉਂਦੇ ਆ, ਫਿਰ ਲੋੜ ਨਹੀਂ ਪੈਂਦੀ।
ਫਿਰ ਲੋੜ ਪੈਂਦੀ।
ਬੀਪੀ ਜੜ ਤੋਂ ਹੀ ਠੀਕ। ਤੁਸੀਂ ਦੇਖਿਆ ਕਿ ਤੁਹਾਡੀ ਮੁਲਾਕਾਤ ਬਾਹਰ ਕਰਵਾਉਂਦੇ, ਜਿਹੜਾ ਪੇਸ਼ੈਂਟ ਆਪਣੇ ਕੋਲੇ ਬੈਠਾ ਹੈਗਾ ਜਿਹਦਾ ਸਾਇਲੈਂਟ ਬੀਪੀ ਸੀਗਾ, ਉਹ ਵੀ ਇਸੇ ਕਿੱਟ ਦੇ ਨਾਲ ਹੀ ਉਹ ਠੀਕ ਹੋਇਆ। ਵੀਹ ਤੋਂ ਤੀਹ ਪਰਸੈਂਟ ਉਹ ਕਹਿੰਦੇ ਵੀ ਪਹਿਲੀ ਵਾਰ ਜੀ ਸਾਨੂੰ ਫਰਕ ਪੈ ਗਿਆ। ਉਹਨਾਂ ਦਾ ਦੋ ਸੌ ਤੋਂ ਪਾਰ ਚਲੇ ਜਾਂਦਾ ਸੀ ਬੀਪੀ।
ਅੱਛਾ।
ਤੇ ਇਸੇ ਕਿੱਟ ਨਾਲ ਹੀ ਉਹ ਵੇਖ ਲਓ ਠੀਕ ਹੋਇਆ। ਤੁਹਾਡੀ ਗੱਲਬਾਤ ਹੁਣ ਕਰਵਾਵਾਂਗੇ।
ਇਹਦੇ 'ਚ ਕੀ ਪਾਇਆ ਹੋਇਆ ਜੀ?
ਕੈਮਰਾ। ਇਹਦੇ ਵਿੱਚ ਬਹੁਤ ਸਾਰੇ ਜਿਹੜੇ ਜਿੱਦਾਂ ਜਟਾਮਾਸੀ, ਅਰ- ਅਰਜਨਾ, ਅਸ਼ਵਗੰਧਾ, ਪੁਨਰਨਵਾ ਤੇ ਜਿੱਦਾਂ ਗੋਖਸ਼ਰੂ ਵਰਗੀਆਂ ਜਿਹੜੀਆਂ ਪਾਵਰਫੁਲ ਜਿਹੜੀਆਂ ਬੂਟੀਆਂ ਪਾਈਆਂ ਹੈਗੀਆਂ ਕਿੱਟ ਦੇ ਵਿੱਚ, ਬਹੁਤ ਜ਼ਿਆਦਾ ਜਿਹੜੀ ਅਸਰਦਾਰ ਕਿੱਟ ਆ ਬੀਪੀ ਨੂੰ ਠੀਕ ਕਰਦੀ। ਇਹ ਵੀਹ ਦਿਨ ਦੀ ਕਿੱਟ ਹੁੰਦੀ ਹੈ, ਵੀਹ ਦਿਨ ਯੂਜ਼ ਕਰਦਾ ਮਰੀਜ਼, ਪਰ ਬਾਕੀ ਪੰਜ ਤੋਂ ਸੱਤ ਦਿਨ ਦੇ ਵਿੱਚ ਵਿੱਚ ਜਿਹੜੀ ਟੈਬਲੇਟ ਗੋਲੀ ਉਹ ਬੰਦ ਹੋ ਜਾਂਦੀ, ਬੀਪੀ ਨਾਰਮਲ ਹੋ ਜਾਂਦਾ। ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਿੰਦੇ ਆ, ਇਹ ਚਰੈਤਾ ਹੈਗਾ। ਇਹ ਚਰੈਤੇ ਨੂੰ ਜਿੱਦਾਂ ਤੁਸੀਂ ਇੰਨਾ ਕੁ ਚਰੈਤਾ ਆ ਤਾਂ ਆਪਾਂ ਜ਼ਿਆਦਾ ਭਿਉਂ ਕੇ ਰੱਖਿਆ ਹੋਇਆ ਨਾ, ਦੇਖੋ ਇੰਨਾ ਇੰਨਾ ਕੁ ਚਰੈਤਾ ਲੈ ਕੇ ਨਾ, ਇੰਨਾ ਕੁ, ਆਹ ਦੇਖੋ ਇੰਨਾ ਕੁ, ਇਹਨੂੰ ਰਾਤ ਨੂੰ ਭਿਉਂ ਦੇਣਾ ਹੈਗਾ।
ਹਾਂਜੀ। ਠੀਕ ਹੈ। ਠੀਕ ਹੈ।
ਭਿਉਂ ਕੇ ਰਾਤ ਨੂੰ ਭਿੱਜਾ ਪਿਆ ਰਹਿਣ ਦੇਣਾ, ਸਵੇਰੇ ਇਹਨੂੰ ਛਾਣ ਕੇ ਜਿੱਦਾਂ ਗਲਾਸ ਦੇ ਵਿੱਚ ਪਾ ਕੇ ਆਪਾਂ ਪੁਣ ਕੇ ਤੇ ਇਹਨੂੰ ਸਵੇਰੇ ਖਾਲੀ ਪੇਟ ਲੈਣਾ ਹੈਗਾ ਇੰਨਾ ਕੁ। ਹਾਂ, ਆਹ ਦੇਖੋ, ਦੱਸ ਦਿੰਦੇ ਆ।
ਕੀ ਬਾਤ ਹੈ।
ਆਹ ਦੇਖੋ, ਅੱਧਾ ਗਲਾਸ ਜਿਹੜਾ ਹੈਗਾ ਖਾਲੀ ਪੇਟ ਲੈਣਾ ਹੈਗਾ ਇਹਨੂੰ।
ਠੀਕ ਹੈ।
ਰੋਜ਼ ਲਓ, ਪੰਜ ਤੋਂ ਸੱਤ ਦਿਨ ਦੇ ਵਿੱਚ ਵਿੱਚ ਇਹ ਵੀ ਬੀਪੀ ਨੂੰ ਨਾਰਮਲ ਕਰ ਦੂਗਾ।
ਨਾਰਮਲ ਕਰ।
ਹਾਂਜੀ, ਬਿਲਕੁਲ।